ਪਤਾ ਨਹੀਂ, ਮਾਰਨਿੰਗ ਤੋਂ ਹੀ ਸਰ, ਪਿੱਛੇ ਤੋਂ ਹੀ ਸਪਲਾਈ ਨਹੀਂ ਹੈਗੀ।
ਅੱਛਾ, ਤੇ ਫਿਰ ਉਹਦੇ ਨਾਲ ਕੀ ਪ੍ਰੋਬਲਮਸ ਕੀ ਆਈਆਂ ਤੇ ਪੇਸ਼ੈਂਟ
ਲੈਬ ਦੇ ਵਿੱਚ ਕੀ ਕੀ ਚੀਜ਼ਾਂ ਬੰਦ ਪਈਆਂ ਤੁਹਾਡੀਆਂ?
ਨਹੀਂ, ਮਾਰਨਿੰਗ ਤੋਂ ਤਾਂ ਕੁਝ ਵੀ ਨਹੀਂ ਬੰਦ ਹੈਗਾ। ਆਪਣਾ ਸੈਂਪਲ ਔਰ ਸੀਟੀ ਸਕੈਨ ਰਨ ਹੋ ਰਿਹਾ ਸੀਗਾ। ਆਪਣਾ ਯੂਪੀਐਸ ਵੀ ਚੱਲ ਰਿਹਾ ਹੈ। ਬਸ ਹੁਣ ਉਸ ਤੋਂ ਬਾਅਦ ਹੋਇਆ ਹੈ।
ਜਦੋਂ ਸਕੈਨ ਬੰਦ ਪਿਆ ਤੁਹਾਡਾ, ਸਕੈਨ ਚੱਲ ਰਿਹਾ?
ਨਹੀਂ, ਹੁਣ ਬੰਦ ਆ?
ਸਕੈਨ ਇਸੇ ਲਈ ਯੂਪੀਐਸ ਡਾਊਨ ਹੋ ਗਿਆ ਨਾ, ਹੁਣ ਸਵੇਰ ਦੀ ਲਾਈਟ ਨਹੀਂ ਹੈ, ਉਹਦਾ ਵੀ ਬੈਕਅਪ ਹੁੰਦਾ ਹੈ ਕਿਸੇ ਉਹਦੇ ਤੱਕ।
ਫਿਰ ਕਿੰਨੇ ਕੁ ਪੇਸ਼ੈਂਟ ਜਿਹੜੇ ਸਫਰ ਹੋਏ ਨੇ ਹੁਣ ਇਹਦੇ ਨਾਲ?
ਕਿੰਨੇ ਕੁ ਨਹੀਂ ਸਰ, ਵੈਸੇ ਤਾਂ ਰਨ ਹੋ ਰਹੇ ਆ ਸਕੈਨਸ ਤਾਂ, ਬਟ ਹੁਣ 2 ਵਜੇ ਤੋਂ ਬਾਅਦ ਹੀ ਬੰਦ ਹੋਏ ਆ।
ਅੱਛਾ, ਐਮਰਜੈਂਸੀ ਦੇ ਵਿੱਚ ਕਦੋਂ ਦੀ ਬੰਦ ਹੈ, ਕੀ ਪ੍ਰੋਬਲਮਸ ਉਹਦੇ ਨਾਲ ਆ ਰਹੀਆਂ?
ਹਾਂਜੀ, ਇਹ ਨਾ ਰੋਪੜ ਸ਼ਹਿਰ ਦੇ ਵਿੱਚ ਪ੍ਰੈਸ ਨੋਟ ਆਇਆ ਹੋਇਆ ਕੱਲ੍ਹ ਦਾ ਹੀ, ਤੇ ਪਿੱਛੇ ਮੇਨਟੇਨੈਂਸ ਦੇ ਕਰਕੇ ਪਾਵਰ ਆਫ ਹੈ ਸਵੇਰ 9:15 ਵਜੇ ਦੀ, 4 ਵਜੇ ਤੱਕ ਲਾਈਟ ਆ ਜਾਏਗੀ। ਬਾਕੀ ਜਨਰੇਟਰ ਸਾਡਾ ਜਿਹੜਾ 6 ਦੇ 6 ਫੰਕਸ਼ਨਿੰਗ ਹੈ। ਇੱਥੇ ਲੋਕਲ ਵਾਇਰ 'ਚ ਕੋਈ ਪ੍ਰੋਬਲਮ ਹੈ, ਅਸੀਂ ਠੀਕ ਕਰਾ ਰਹੇ ਹਾਂ।
ਮੈਡਮ, ਸਵੇਰ ਦੀ ਲਾਈਟ ਬੰਦ ਹੈ ਐਮਰਜੈਂਸੀ ਦੇ ਵਿੱਚ ਖਾਸ ਤੌਰ ਤੇ।
ਐਮਰਜੈਂਸੀ ਦੇ ਵਿੱਚ ਜੀ ਹੁਣੇ ਹੀ ਜਸਟ ਮੈਂ ਪਿਛਲੇ 1 ਘੰਟੇ ਤੋਂ ਵਾਰਡ ਇੱਥੇ ਐਮਰਜੈਂਸੀ 'ਚ ਰਾਊਂਡ ਕਰ ਰਹੀ ਹਾਂ। ਐਮਰਜੈਂਸੀ ਦੇ ਵਿੱਚ ਹੁਣੇ ਅੱਧੇ ਘੰਟੇ ਪਹਿਲਾਂ ਹੀ ਵਾਇਰ ਦੀ ਪ੍ਰੋਬਲਮ ਹੋਈ ਹੈ, ਅਦਰਵਾਈਜ਼ ਸਵੇਰ ਦੀ ਫੰਕਸ਼ਨਿੰਗ ਸੀਗੀ ਲਾਈਟ।
ਪਰ ਜਿਹੜਾ ਟ੍ਰੀਟਮੈਂਟ ਚੱਲ ਰਿਹਾ, ਮੋਬਾਈਲਾਂ ਦੀਆਂ ਟਾਰਚਾਂ ਦੇ ਨਾਲ ਟ੍ਰੀਟਮੈਂਟ ਚੱਲ ਰਿਹਾ ਡਾਕਟਰ।
ਅਸੀਂ ਕਰ ਰਹੇ ਹਾਂ ਜੀ, ਮੈਂ ਬੈਠੀ ਹਾਂ ਐਮਰਜੈਂਸੀ ਦੇ ਵਿੱਚ ਆ ਕੇ, ਜਦੋਂ ਸੀਨੀਅਰ ਮੈਡੀਕਲ ਅਫਸਰ ਬੈਠੇ, ਇਹਦਾ ਮਤਲਬ ਐਕਸ਼ਨ ਲਿਆ ਜਾ ਰਿਹਾ।
ਮੈਡਮ, ਇੱਕ ਦੱਸਿਓ, ਜਿਹੜਾ ਐਮਰਜੈਂਸੀ ਹੈ ਇਹ ਬਹੁਤ ਸੈਂਸਿਟਿਵ ਜਗ੍ਹਾ ਹੈਗੀ ਆ, ਚਾਹੇ ਕੋਈ ਵੀ ਪੇਸ਼ੈਂਟ ਇੱਥੇ ਆਉਂਦਾ ਤਾਂ ਉਹ ਮਤਲਬ ਬੜਾ ਸੀਰੀਅਸ ਪੇਸ਼ੈਂਟ ਆਉਂਦਾ। ਇਹ ਬੈਕਅਪ ਜਿਹੜਾ ਹੈਗਾ ਇਹ ਤਾਂ ਬਹੁਤ ਮਤਲਬ ਲੈਪਸ ਹੈ ਜੇ ਇੱਥੇ ਆਪਣਾ ਅੱਧੇ ਪੌਣੇ ਘੰਟੇ, ਘੰਟੇ ਤੋਂ ਬਿਜਲੀ ਹੈ ਨਹੀਂ।
ਹਾਂਜੀ, ਮੈਂ ਤੁਹਾਨੂੰ ਦੁਬਾਰਾ ਹੀ ਦੱਸਦੀ ਹਾਂ ਕਿ ਰਿਪੇਅਰ ਵਰਕ ਚੱਲਦਾ ਪਿਆ ਹੈ, ਜਲਦੀ ਰਿਪੇਅਰ ਹੋ ਜਾਏਗਾ ਤੇ ਅਸੀਂ ਤੁਹਾਨੂੰ ਇਨਫੋਰਮ ਕਰ ਦਾਂਗੇ ਜਦੋਂ ਰਿਜ਼ੋਲਵ ਹੋ ਜਾਏਗਾ ਇਸ਼ੂ।
ਠੀਕ ਹੈ।